ਇੱਧਰ ਗਿਆ ਕੋਈ ਆਉਂਦਾ ਨਹੀਂ ਅਜੇ ਵੇ ਤੂੰ ਕਿਤੇ ਆਪਣੀ ਮਾਂ ਦਾ ਸੋਚ ਲੈਂਦਾ। ਪੰਜ ਭੈਣ।
ਪੰਜ ਭੈਣਾਂ, ਇਕੱਲਾ ਹੈਗਾ ਸੀ?
ਹਾਂਜੀ, ਕੱਲਾ, ਸਾਰਿਆਂ ਨਾਲੋਂ ਸਾਡੇ ਤੋਂ ਛੋਟਾ ਸੀ। ਮੇਰਾ ਨਾਮ ਪੂਜਾ।
ਹਾਂਜੀ, ਤੇ ਕਿੰਨੇ ਸਾਲ ਦਾ ਭਰਾ ਹੈਗਾ ਸੀ ਤੁਹਾਡਾ?
ਬਾਈਆਂ ਸਾਲਾਂ ਦਾ ਸੀ।
ਤੇ ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਹੋਈ ਉਹਦੀ?
ਇਹਨੇ ਟੀਕਾ ਲਾ ਲਿਆ।
ਹਾਂਜੀ।
ਅਸੀਂ ਤਿੰਨ ਵਾਰੀ ਪਹਿਲਾਂ ਵੀ ਇਹਨੂੰ ਬਚਾਇਆ।
ਕਿੰਨੀਆਂ ਭੈਣਾਂ ਜੀ ਤੁਸੀਂ?
ਪੰਜ ਭੈਣ।
ਪੰਜ ਭੈਣਾਂ, ਇਕੱਲਾ ਹੈਗਾ ਸੀ?
ਹਾਂਜੀ, ਕੱਲਾ, ਸਾਰਿਆਂ ਨਾਲੋਂ ਸਾਡੇ ਤੋਂ ਛੋਟਾ ਸੀ।
ਹਾਂਜੀ।
ਇਹ ਨਸ਼ਾ ਲੈਂਦਾ ਕਿੱਥੋਂ ਸੀ?
ਸਾਨੂੰ ਨਹੀਂ ਪਤਾ, ਸਾਡੇ ਪਿੰਡ ਚ ਲੈਂਦਾ ਸੀ।
ਪਿੰਡ 'ਚ ਕੌਣ ਦਿੰਦਾ ਸੀ ਉਹਨੂੰ, ਕੁਝ ਪਤਾ ਤੁਹਾਨੂੰ? ਹਾਂਜੀ।
ਮੈਨੂੰ ਨਹੀਂ ਪਤਾ ਕਿੱਥੋਂ ਲੈਂਦਾ ਸੀ।
ਤੁਹਾਨੂੰ ਨਹੀਂ ਪਤਾ। ਹੁਣ ਕੀ ਸਰਕਾਰਾਂ ਤੋਂ ਕੀ ਮੰਗ ਕੀ ਕਰਦੇ?
ਅਸੀਂ ਕਹਿੰਦੇ ਕਿ ਸਾਡੇ ਪਿੰਡ 'ਚ ਜਿਹੜਾ ਵੀ ਨਸ਼ਾ ਵੇਚਦਾ ਉਹਨੂੰ ਉੱਥੋਂ ਚੁੱਕ ਕੇ ਲੈ ਜਾਓ, ਤੇ ਜਿਹੜਾ ਵੀ ਲਾਗੇ ਲਾਗੇ ਵੀ ਵੇਚਦਾ ਉਹਨੂੰ ਵੀ ਚੁੱਕੋ। ਜਿਹਨੇ ਸਾਡੇ ਵੀਰ ਨੂੰ ਹੁਣ ਦਿੱਤਾ ਨਸ਼ਾ, ਉਹਨੂੰ ਪਹਿਲਾਂ ਚੁੱਕ ਕੇ ਲੈ ਕੇ ਜਾਓ, ਤੇ ਜਿਹਨੇ ਇਹਦੇ ਨਾਲ ਕੀਤਾ ਉਹਨੂੰ ਵੀ ਲੈ ਕੇ ਜਾਓ।
ਲੱਗਦਾ ਜਿਹੜੇ ਵੇਚਦੇ ਉਹਨਾਂ ਦੇ ਨਾਲ ਕਈ ਪਰਿਵਾਰ ਇਸ ਤਰ੍ਹਾਂ ਖਰਾਬ ਹੁੰਦੇ ਆ।
ਹਾਂ, ਸਾਡਾ ਪਰਿਵਾਰ ਉੱਜੜ ਗਿਆ ਤੇ ਬਾਕੀਆਂ ਦੇ ਵੀ ਤੇ ਇਦਾਂ ਹੀ ਉੱਜੜ ਗਏ।
ਪੁਲਿਸ ਤੋਂ ਕੀ ਮੰਗ ਕਰਦੇ ਜੇ?
ਅਸੀਂ ਤਾਂ ਪੁਲਿਸ ਨੇ ਵੀ ਇੰਨੇ ਵਾਰੀ ਕਿਹਾ ਇੱਥੋਂ ਚੁਕਾਓ ਚੁਕਾ, ਨਹੀਂ ਚੁਕਾਉਂਦਾ ਕੋਈ ਵੀ ਇੱਥੋਂ ਨਸ਼ਾ।
ਪਿੰਡ ਦੇ ਵਿੱਚ ਹੀ ਵਿੱਚ ਵਿਕਦਾ?
ਸਾਨੂੰ ਨਹੀਂ ਪਤਾ ਕਿੱਥੋਂ ਵੇਚਦਾ, ਲੇਕਿਨ ਇਹ ਲੈ ਕੇ ਜ਼ਰੂਰ ਆਉਂਦਾ ਏ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਨੌਸ਼ਹਿਰਾ ਕਲੋਨੀ ਜੀ।
ਤੇ ਕੀ ਹੋਇਆ ਕਿ ਪਿੰਡ 'ਚ ਅੱਜ?
ਹਾਂਜੀ,
ਅੱਜ ਪਿੰਡ 'ਚ ਕੀ ਹੋਇਆ?
ਅੱਜ ਪਿੰਡ 'ਚ ਕੀ ਹੋਇਆ?
ਇਹ ਨਸ਼ੇ ਕਰਦਾ ਸੀ ਜੀ। ਇਹ ਪੰਜਾਂ ਭਰਾਵਾਂ ਦਾ, ਪੰਜਾਂ ਭੈਣਾਂ ਦਾ ਭਰਾ ਸੀ।
ਠੀਕ ਹੈ। ਕੀ ਨਾਮ ਕੀ ਸੀ ਲੜਕੇ ਦਾ?
ਇਹਦਾ ਨਾਂ ਅਜੇ ਸੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਕਿਸੇ ਨੇ ਦੱਸਿਆ ਤੇ ਅਸੀਂ ਆ ਕਹਿੰਦੇ ਵੀ ਇਹ ਪੌੜੀਆਂ ਲਾਗੇ ਪਿਆ ਜੇ ਤੇ ਨਸ਼ਾ ਨੁਸ਼ਾ ਕੀਤਾ, ਆਣ ਕੇ ਵੇਖੋ, ਪਛਾਣੋ ਵੀ ਤੁਹਾਡਾ ਬੱਚਾ ਹੈ।
ਹਾਂਜੀ।
ਅਸੀਂ ਜਦੋਂ ਗਏ ਆ ਤੇ ਅਸੀਂ ਵੇਖਿਆ ਇਹਨੂੰ ਮਲ ਮੂਲ ਉੱਠਿਆ, ਠਾਇਆ ਠੂਇਆ। ਕਸ਼ਮੀਰ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਨੌਸ਼ਹਿਰਾ ਕਲੋਨੀ ਜੀ।
ਤੇ ਕੀ ਹੋਇਆ ਕਿ ਪਿੰਡ 'ਚ ਅੱਜ?
ਹਾਂਜੀ,
ਅੱਜ ਪਿੰਡ 'ਚ ਕੀ ਹੋਇਆ?
ਅੱਜ ਪਿੰਡ 'ਚ ਕੀ ਹੋਇਆ?
ਇਹ ਨਸ਼ੇ ਕਰਦਾ ਸੀ ਜੀ। ਇਹ ਪੰਜਾਂ ਭਰਾਵਾਂ ਦਾ, ਪੰਜਾਂ ਭੈਣਾਂ ਦਾ ਭਰਾ ਸੀ।
ਠੀਕ ਹੈ। ਕੀ ਨਾਮ ਕੀ ਸੀ ਲੜਕੇ ਦਾ?
ਇਹਦਾ ਨਾਂ ਅਜੇ ਸੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਕਿਸੇ ਨੇ ਦੱਸਿਆ ਤੇ ਅਸੀਂ ਆ ਕਹਿੰਦੇ ਵੀ ਇਹ ਪੌੜੀਆਂ ਲਾਗੇ ਪਿਆ ਜੇ ਤੇ ਨਸ਼ਾ ਨੁਸ਼ਾ ਕੀਤਾ, ਆਣ ਕੇ ਵੇਖੋ, ਪਛਾਣੋ ਵੀ ਤੁਹਾਡਾ ਬੱਚਾ ਹੈ।
ਹਾਂਜੀ।
ਅਸੀਂ ਜਦੋਂ ਗਏ ਆ ਤੇ ਅਸੀਂ ਵੇਖਿਆ ਇਹਨੂੰ ਮਲ ਮੂਲ ਉੱਠਿਆ, ਠਾਇਆ ਠੂਇਆ ਵੀ ਆ ਤੇ ਮੁੜ ਕੇ ਇਹਨੂੰ ਮਲਿਆ ਮਲਿਆ ਵੀ ਤੇ ਖਤਮ ਹੋਇਆ ਸੀ।
ਠੀਕ ਹੈ।
ਮੁੜ ਕੇ ਅਸੀਂ ਮੰਜਾ ਮੰਗਾਇਆ ਘਰੋਂ, ਮੰਜਾ ਮੰਗਾ ਕੇ ਫਿਰ ਇਹਨੂੰ ਅਸੀਂ ਘਰ ਲੈ ਗਏ।
ਪਰ ਸਰਕਾਰਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ, ਕਿਹਾ ਜਾ ਰਿਹਾ ਪੰਜਾਬ 'ਚੋਂ ਨਸ਼ਾ ਖਤਮ ਕਰ ਦੇਣਾ, ਪਰ ਇਸ ਤਰ੍ਹਾਂ ਦੇ ਹਾਲਾਤ ਕਿਸ ਤਰ੍ਹਾਂ ਵੇਖ?
ਸਰਕਾਰ ਕੁਝ ਹੀ ਸੁਣਦੀ ਗਿੰਦੀ ਨਹੀਂ ਜੀ। ਬੜਾ ਅੱਗੇ ਕਹਿ ਕਹਿ ਕੇ ਵੇਖ ਲਿਆ ਇਹਨੂੰ, ਦੋ ਤਿੰਨ ਵਾਰ ਹਸਪਤਾਲ ਵੀ ਖੜਿਆ, ਪੈਸਾ ਵੀ ਲਾਇਆ, ਫੇਰ ਵੀ ਨਹੀਂ ਬਚਦਾ ਰਿਹਾ। ਹੁਣ ਐਂਡ ਹੋ ਗਿਆ ਜੀ।
ਤੇ ਪਿੰਡ ਦੇ ਵਿੱਚ ਹੀ ਨਸ਼ਾ ਵਿਕਦਾ ਵਾ?
ਇੰਨਾ ਨਹੀਂ ਪਤਾ ਵੀ ਕਿੱਥੋਂ ਲੈਂਦਾ ਰਿਹਾ, ਲੈਂਦਾ ਜ਼ਰੂਰ ਲੈਂਦਾ ਰਿਹਾ।
ਤੇ ਨਹੀਂ ਕਿ ਸੁਣਨ ਚ ਆਇਆ ਵਾ ਦੋ ਜਣੇ ਸੀ ਨਸ਼ਾ ਲੈਣ ਵਾਲੇ।
ਹਾਂਜੀ, ਦੋ ਜਣੇ ਜੀ, ਇੱਕ ਜਣਾ ਬਚ ਗਿਆ ਹੈ, ਉਹਦੇ ਸਾਹ ਹੈਗੇ ਥੋੜ੍ਹੇ ਥੋੜ੍ਹੇ, ਇਹਦੇ ਤੇ ਸਾਹ ਬਿਲਕੁਲ ਹੀ ਖਤਮ ਹੋ ਗਏ ਜੀ।
ਕੀ ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਮੰਗ ਇਹੋ ਹੀ ਕਰਦੇ ਆ ਵੀ ਚਲੋ ਇਹ ਤੇ ਚਲੋ ਇਸ ਤਰ੍ਹਾਂ ਹੋ ਗਿਆ, ਗਾਂਹ ਦੁਨੀਆ ਜਿਹੜੇ ਆਉਣ ਵਾਲੀ ਪੀੜ੍ਹੀ ਉਹਨਾਂ ਦਾ ਵੀ ਚਲੋ ਬਚਾਅ ਹੋਵੇ ਜੀ।
ਪ੍ਰਸ਼ਾਸਨ ਸਰਕਾਰਾਂ ਕੋ ਕੀ?
ਨਸ਼ਾ ਖਤਮ ਹੋਣਾ ਚਾਹੀਦਾ।
ਨਸ਼ਾ ਖਤਮ ਹੋਣਾ ਚਾਹੀਦਾ ਜੀ।
ਅੱਜ ਜੀ ਇੱਕ ਸਾਡੇ ਪਿੰਡ ਇੱਕ ਲੜਕੇ ਦੀ ਮੌਤ ਹੋਈ ਹੈ ਜੀ, ਜੋ ਕਿ ਨਸ਼ਾ ਵੱਧ ਕਰਨ ਕਰਕੇ। ਨਸ਼ਾ ਵੱਧ ਕੀ ਜੀ, ਉਹਨੇ ਆਪਣੀ ਬਾਜ਼ੂ ਵਿੱਚ ਟੀਕਾ ਲਾਇਆ ਸੀ। ਦੋ ਮੁੰਡੇ ਸੀ, ਦੋਵਾਂ ਨੇ ਸਾਡੇ ਇੱਥੇ ਸਟੇਡੀਅਮ ਆ ਜੀ, ਉਹਦੇ ਵਿੱਚ ਸਾਡੇ ਪਿੰਡੋਂ ਹੀ ਕਿਸੇ ਕੋਲੋਂ ਨਸ਼ਾ ਲੈ ਕੇ ਤੇ ਨਸ਼ਾ ਕਰ ਰਹੇ ਸੀ। ਉਹ ਵੱਧ ਡੋਜ਼ ਹੋਣ ਕਰਕੇ ਇੱਕ ਦੀ ਡੈਥ ਹੋ ਗਈ ਜੀ। ਇੱਕ ਜਿਹੜਾ ਲੜਕਾ ਵਾ ਜੀ, ਉਹ ਉਹਨੂੰ ਅਸੀਂ ਹੋਸਪਿਟਲ ਐਡਮਿਟ ਕਰਾਇਆ ਵਾ। ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਨੌਲੇਜ 'ਚ ਲਿਆਉਂਦਾ ਵਾ ਵੀ ਉਹਦੇ ਬਿਆਨ ਲਏ ਜਾਣ ਵੀ ਉਹਨੇ ਨਸ਼ਾ ਕਿੱਥੋਂ ਲਿਆ ਵਾ, ਜਿਹਦੇ ਕੋਲੋਂ ਵੀ ਲਿਆ ਵਾ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੋ ਜੀ ਸਰਕਾਰ ਨੇ ਮੁਹਿੰਮ ਚਲਾਈ ਆ ਯੁੱਧ ਨਸ਼ਾ ਵਿਰੁੱਧ, ਉਹਦੇ ਸਬੰਧ 'ਚ ਆਪਾਂ ਹਜੇ ਹਫ਼ਤਾ ਪਹਿਲਾਂ ਹੀ ਮੀਟਿੰਗ ਕੀਤੀ ਸੀ, ਜਿਸ ਵਿੱਚ ਪੁ- ਪੁਲਿਸ ਪ੍ਰਸ਼ਾਸਨ ਨੇ ਵੀ ਹਿੱਸਾ ਲਿਆ ਸੀ ਜੀ। ਪਰ ਉਹ ਮੀਟਿੰਗ ਦਾ ਸਾਡੇ ਪਿੰਡ ਵਾਲਿਆਂ 'ਤੇ ਕੋਈ ਅਸਰ ਨਹੀਂ ਹੋਇਆ। ਹਜੇ ਵੀ ਸਾਡੇ ਪਿੰਡ ਵਿੱਚ ਧੜਾ ਧੜ ਨਸ਼ਾ ਵਿਕ ਰਿਹਾ ਵਾ ਤੇ ਜਿਹੜਾ ਨਸ਼ਾ ਵਿਕ ਰਿਹਾ ਉਹਦਾ ਤੁਸੀਂ ਨਤੀਜਾ ਅੱਜ ਇੱਥੇ ਅਸੀਂ ਕਬਰਾਂ 'ਚ ਮੜੀਆਂ 'ਚ ਖਲੋਤੇ ਹਾਂ, ਤੁਸੀਂ ਵੇਖ ਹੀ ਲਿਆ ਵਾ ਵੀ ਕਿੱਦਾਂ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ। ਇਹਦੇ ਵਿੱਚ ਮੈਂ ਆਪਣੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਵਿੱਚ ਕਿਸੇ ਦੇ ਇੱਕ ਦੇ ਮੋਢੇ ਤੇ ਭਾਰ ਨਹੀਂ ਸੁੱਟਣ ਨਾਲ ਇਹ ਕੰਮ ਹੋਣਾ, ਇਹ ਸਾਰਿਆਂ ਨੂੰ ਏਕਾ ਕਰਨਾ ਪੈਣਾ ਵਾ। ਜਿਹੜਾ ਕੋਈ ਝਿਜਕਦਾ ਕਿ ਮੈਂ ਨਾ ਬੋਲਾਂ, ਮੈਂ ਨਾ ਬੋਲਾਂ, ਇਹ ਸਾਰਾ ਏਕਾ ਕਰਕੇ ਫਿਰ ਬੋਲਣ ਦੀ ਲੋੜ ਆ ਇੱਥੇ। ਫਿਰ ਅਸੀਂ ਜਿਹੜੇ ਇੱਥੇ ਕੋਈ ਦੋ ਚਾਰ ਪੰਜ ਸ਼ਰਾਰਤੀ ਅਨਸਰ, ਨਸ਼ਾ ਵੇਚਣ ਵਾਲੇ ਅਨਸਰ ਨੇ, ਫਿਰ ਉਹਨਾਂ ਦੇ ਨੱਥ ਪਾ ਸਕਦੇ ਹਾਂ ਜੀ।
ਇਹ ਕੋਈ ਬਾਹਰੋਂ ਆ ਕੇ ਪਿੰਡ 'ਚ ਵੇਚਦਾ ਜਾਂ ਪਿੰਡ ਦੇ ਹੀ ਬੰਦੇ ਕੋਈ ਵੇਚਦੇ ਆ?
ਨਹੀਂ ਜੀ, ਬਾਹਰ ਵਾਲਾ ਤਾਂ ਅਸੀਂ ਹੁਣ ਪਿੰਡ ਵਿੱਚ ਕੋਈ ਖੰਘਣ ਨਹੀਂ ਦਿੰਦੇ ਜੀ। ਜਿਹੜਾ ਕੋਈ ਬਾਹਰੋਂ ਸਾਨੂੰ ਅਣਪਛਾਤਾ ਲੜਕਾ ਦਿਖਦਾ, ਮੇਰੇ ਪਿੰਡ ਵਾਲੇ ਮੇਰੇ ਨਾਲ ਬਹੁਤ ਸਾਥ ਦੇ ਰਹੇ, ਪ੍ਰਧਾਨ ਜੀ ਸਾਥ ਦੇ ਰਹੇ ਨੇ। ਅਸੀਂ ਤੇ ਉਹਦੀ ਜੀ ਛਿੱਤਰ ਪਰੋਲ ਕਰ ਦਈਦੀ ਜੀ, ਜਿਹੜਾ ਸਾਡੇ ਪਿੰਡ ਵਿੱਚ ਬਾਹਰੋਂ ਕੋਈ ਲੜਕਾ ਹੁਣ ਆ ਰਿਹਾ ਵਾ। ਹੁਣ ਸਾਡੇ ਪਿੰਡ ਵਿੱਚ ਹੀ ਜਿਹੜੇ ਕੋਈ ਦੋ ਚਾਰ ਬੰਦੇ ਸ਼ਰਾਰਤੀ ਜਿਹੜੇ ਨਸ਼ਾ ਵੇਚ ਰਹੇ ਨੇ, ਉਹ ਹੀ ਇੱਥੇ ਸਾਰਾ ਨਸ਼ਾ ਸਪਲਾਈ ਕਰ ਰਹੇ ਨੇ।
ਠੀਕ ਹੈ, ਹੁਣ ਕਾਰਵਾਈ ਦੀ ਕੀ ਮੰਗ ਕੀ ਕਰਦੇ ਸਰਕਾਰ?
ਕਾਰਵਾਈ ਜੀ ਮੈਂ ਐਸਐਚਓ ਸਾਹਿਬ ਦੀ ਨੌਲੇਜ ਚ ਲਿਆਤਾ ਜੀ, ਸਾਡੇ ਚੌਂਕੀ ਇੰਚਾਰਜ ਨੇ ਉਹਨਾਂ ਦੀ ਵੀ ਨੌਲੇਜ ਚ ਲਿਆਤਾ ਵਾ। ਜਿਹੜਾ ਇੱਕ ਲੜਕਾ ਕਾਫੀ ਮੁਸ਼ਕਲ ਨਾਲ ਹੋਸਪਿਟਲ ਖੜ ਕੇ ਉਹਦੀ ਜਾਨ ਬਚਾਈ ਗਈ ਆ, ਜੇ ਉਹ ਬੇਹੋਸ਼ ਆ, ਉਹਦੇ ਅਸੀਂ ਸ਼ਾਮੀ ਜਾਂ ਸਵੇਰ ਉਹਦੇ ਬਿਆਨ ਦਵਾਵਾਂਗੇ ਕਿ ਇਹ ਨਸ਼ਾ ਇਹਨਾਂ ਨੇ ਕਿਹਦੇ ਕੋਲ ਲੈ ਕੇ ਇਹ ਇਹ ਨਸ਼ਾ ਤੇ ਕਿੰਨੇ ਦਾ ਲੈ ਕੇ ਇਹ ਕੀਤਾ ਵਾ ਇਹ, ਜਿਸ ਕਰਕੇ ਇੱਕ ਲੜਕੇ ਦੀ ਜਾਨ ਗਈ ਆ। ਉਹ ਕੱਲਾ ਕੱਲਾ ਇੱਕ ਪਰਿਵਾਰ ਦਾ ਮੈਂਬਰ ਸੀ। ਅਹ ਆਪਣੀਆਂ ਉਹਦੀਆਂ ਚਾਰ ਪੰਜ ਸਿਸਟਰਾਂ ਨੇ ਜੋ ਸਾਰੀਆਂ ਇੱਥੇ ਆਈਆਂ ਨੇ, ਵੇਖੋ ਤੁਹਾਡੇ ਸਾਹਮਣੇ ਕਿੱਦਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਥੋੜੀ ਜੀ ਸਾਡੇ ਪਿੰਡ ਨੌਸ਼ਹਿਰੇ ਵਿੱਚ ਕਮਾਨ ਥੋੜੀ ਜੀ ਇਹਨੂੰ ਕੱਸਣ, ਜਾਂ ਕਿ ਇੱਥੇ ਨਸ਼ੇ ਦੀ ਜੋ ਵੀ ਅ, ਵਿਕ ਰਿਹਾ, ਧੜਾ ਧੜ ਵਿਕ ਰਿਹਾ, ਇਹ ਇਹ ਬੰਦ ਹੋ ਸਕੇ ਜੀ।
ਠੀਕ ਹੈ ਜੀ।